ਆਪਣੀ ਮਨ ਬਿਰਤੀ ਇਕਾਗਰ ਕਰਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਲੈ ਕੇ ਚੱਲੋ। ਅਕਾਲ ਤਖਤ ਸਾਹਿਬ ਦੇ ਸਾਹਮਣੇ ਆ ਦਰਬਾਰ ਸਾਹਿਬ। ਦਰਬਾਰ ਸਾਹਿਬ ਸਾਡੇ ਲਈ ਉਹ ਘਰ ਆ ਜਿਸ ਘਰ ਵਾਸਤੇ ਪੂਰੀ ਦੁਨੀਆ 'ਚ ਬੈਠੇ ਸਿੱਖ ਤਰਸਦੇ ਆ ਵੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਇਸ਼ਨਾਨ। ਦਰਬਾਰ ਸਾਹਿਬ ਤੋਂ ਅੱਗੇ ਸਾਡੇ ਵਾਸਤੇ ਕੁਝ ਨਹੀਂ। ਅਸੀਂ ਤੇ ਬਹੁਤ ਕਰਮਾਂ ਵਾਲੇ ਆ, ਸਾਡਾ ਪਿੰਡ ਬਹੁਤ ਕਰਮਾਂ ਵਾਲਾ ਵਾ। ਇਹਦੇ ਚਾਰ ਚੁਫੇਰੇ ਝਾਤੀ ਮਾਰ ਕੇ ਵੇਖੋ, ਗੁਰੂ ਦੇ ਪਹਿਰੇ ਲੱਗੇ ਆ। ਕਿਸੇ ਬੰਨੇ ਗੁਰੂ ਰਾਮਦਾਸ ਮਹਾਰਾਜ ਦਾ ਪਹਿਰਾ, ਛੇਹਰਟੇ ਵਾਲੇ ਪਾਸੇ ਆ ਜਾਓ ਗੁਰੂ ਹਰਗੋਬਿੰਦ ਮਹਾਰਾਜ ਦਾ ਪਹਿਰਾ, ਇੱਧਰ ਨੂੰ ਚਲੇ ਜਾਓ ਗੁਰੂ ਅਮਰਦਾਸ ਮਹਾਰਾਜ ਦਾ ਪਹਿਰਾ। ਇਹਦੇ ਨੂੰ ਸੌਖੀ ਜਗ੍ਹਾ ਤੇ ਆਪਾਂ ਨਹੀਂ ਬਹਿ ਸਕਦੇ। ਲੋਕੀ ਤਰਸਦੇ ਆ ਦੁਨੀਆ ਦੇ ਉੱਤੇ ਵੀ ਸਾਨੂੰ ਕਿਤੇ ਦਰਬਾਰ ਸਾਹਿਬ ਦੇ ਲਾਗੇ ਘਰ ਮਿਲ ਜਾਵੇ ਤੇ ਅਸੀਂ ਰਹਿ ਲਈਏ। ਇਸ ਕਰਕੇ ਹਫ਼ਤੇ, ਦੋ ਹੀ ਹਫ਼ਤੇ, ਪੰਦਰਾਂ ਦਿਨੀ, ਵੀਹ ਦਿਨੀ, ਮਹੀਨੇ 'ਚ ਘੱਟੋ ਘੱਟ ਸਿੱਖ ਦਾ ਫਰਜ਼ ਬਣਦਾ, ਸਾਡਾ ਫਰਜ਼ ਬਣਦਾ ਕਿ ਗੁਰੂ ਰਾਮਦਾਸ ਮਹਾਰਾਜ ਦੇ ਘਰ ਤੇ ਜਾ ਕੇ ਮੱਥਾ ਜ਼ਰੂਰ ਟੇਕ ਕੇ ਆਇਆ ਕਰੀਏ। ਬੜੀਆਂ ਬਰਕਤਾਂ ਨੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਅੰਦਰ। ਅੱਜ ਸਾਰੀ ਦੁਨੀਆ ਬਾਬੇ ਦੀਪ ਸਿੰਘ ਨੂੰ ਮੱਥਾ ਟੇਕਣ ਡਈ ਆ, ਚੁਪਹਿਰੇ ਦੇ ਉੱਤੇ ਬੰਦੇ ਗਿਣੇ ਨਹੀਂ ਜਾਂਦੇ। ਲੋਕੀ ਸੜਕਾਂ ਤੇ ਵੀ ਬੈਠੇ ਆ, ਗਰਮੀ ਨਹੀਂ ਵੇਂਦੇ, ਠੰਡ ਨਹੀਂ ਵੇਂਦੇ, ਬੈਠੇ ਆ ਨਾ ਸੜਕਾਂ ਉੱਤੇ, ਬਾਬਾ ਦੀਪ ਸਿੰਘ ਨੂੰ ਮੰਨਦੇ ਆ। ਪਰ ਕਦੀ ਆਪਾਂ ਇਹ ਸੋਚਣ ਦਾ ਯਤਨ ਨਹੀਂ ਕੀਤਾ ਕਿ ਬਾਬਾ ਦੀਪ ਸਿੰਘ ਦੀ ਪੂਜਾ ਹੋ ਕਿਉਂ ਰਹੀ ਆ, ਬਾਬਾ ਦੀਪ ਸਿੰਘ ਦੀ ਮੰਨਤਾ ਹੋ ਕਿਉਂ ਰਹੀ ਆ। ਅਸਲ ਵਿੱਚ ਬਾਬਾ ਦੀਪ ਸਿੰਘ ਨੂੰ ਲੋਕੀ ਤਦ ਮੰਨ ਰਹੇ ਆ ਕਿਉਂਕਿ ਬਾਬਾ ਦੀਪ ਸਿੰਘ ਦਾ ਸਿਰ ਸਵਾਏ ਗੁਰੂ ਰਾਮਦਾਸ ਤੋਂ ਕਿਸੇ ਅੱਗੇ ਝੁਕਿਆ ਹੀ ਨਹੀਂ ਅੱਜ ਤੱਕ। ਗੱਲ ਤੇ ਸਿਰ ਝੁਕਣ ਦੀ ਆ ਨਾ, ਮਹਾਨਤਾ ਕਿੱਡੀ ਆ। ਹੁਣ ਕੱਲਾ ਆਖੀ ਜਾਈਏ ਚੁਪਹਿਰਾ ਸਾਹਿਬ ਕੱਟਣ ਚੱਲੇ ਆ, ਚੱਲੇ ਬਾਬਾ ਦੀਪ ਸਿੰਘ ਦੀ ਜੋਤ ਵਿੱਚ ਘਿਓ ਪਾਉਣ ਵਾਸਤੇ। ਬਾਬਾ ਦੀਪ ਸਿੰਘ ਦੀਆਂ ਜੋਤਾਂ ਤਦ ਜਗਦੀਆਂ ਨੇ ਕਿਉਂਕਿ ਉਹ ਜੋਤਾਂ ਜਗਾਉਣ ਵਾਲਾ ਧੰਨ ਗੁਰੂ ਰਾਮਦਾਸ ਪਾਤਸ਼ਾਹ ਆਪ ਆ। ਤੇ ਜਿਨ੍ਹਾਂ ਦੀਆਂ ਜੋਤਾਂ ਗੁਰੂ ਰਾਮਦਾਸ ਨੇ ਜਗਾਈਆਂ, ਦੁਨੀਆ ਲੱਖ ਜ਼ੋਰ ਲਾ ਲਵੇ ਉਹਨਾਂ ਘਰਾਂ ਦੀਆਂ ਜੋਤਾਂ ਨਹੀਂ ਕਦੀ ਬੁੱਝ ਸਕਦੀਆਂ। ਬੰਦੇ ਜ਼ੋਰ ਲਾਉਂਦੇ ਮਰ ਜਾਣਗੇ, ਪਰ ਜਿੱਥੇ ਗੁਰੂ ਰਾਮਦਾਸ ਦੀ ਬਰਕਤ ਵਰਤਣੀ ਆ ਉਹ ਜੋਤਾਂ ਹਮੇਸ਼ਾ ਜਗਦੀਆਂ ਰਹਿਣਗੀਆਂ। ਇਸ ਕਰਕੇ ਜਾਓ, ਜਮ ਜਮ ਜਾਓ, ਬਾਬਾ ਦੀਪ ਸਿੰਘ ਨੂੰ ਮਿਲ ਕੇ ਆਓ, ਜਾਓ ਸ਼ਹੀਦਾਂ ਸਾਹਿਬ। ਪਰ ਸਮੇਂ ਚੋਂ ਸਮਾਂ ਕੱਢ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਅੱਗੇ ਵੀ ਝੋਲੀ ਅੱਡ ਲਿਆ ਕਰੀਏ। ਜਦੋਂ ਗੁਰੂ ਰਾਮਦਾਸ ਅੱਗੇ ਝੋਲੀ ਅੱਡੀ ਗਈ ਤੇ ਬਰਕਤਾਂ ਨਾਲ ਭਰ ਕੇ ਉਹ ਝੋਲੀ ਆਉਂਦੀ ਆ ਹਮੇਸ਼ਾ। ਅੱਜ ਤੱਕ ਉਸ ਦਰਬਾਰ ਤੋਂ ਝੋਲੀ ਕਦੀ ਖਾਲੀ ਨਹੀਂ ਮੁੜ ਸਕਦੀ, ਕਦੀ ਨਹੀਂ ਮੁੜ ਸਕਦੀ।